ਲੱਗਦੀ ਆ ਨਾ ਉਹ।
ਹਵਾ ਮਹਿਲ ਤਾਂ ਹੈਗਾ ਇੱਧਰ ਤੇ ਆ ਦੇਖੋ, ਇਹ ਤੋਂ ਸਾਰਾ ਜਿਹੜੇ ਜੈਪੁਰ ਦੇ ਨਜ਼ਾਰੇ ਇਥੋਂ ਦੀਂਦੇ ਆ। ਆ ਨਿੱਕੀਆਂ ਨਿੱਕੀਆਂ ਬਾਰੀਆਂ ਬਣੀਆਂ ਹੋਈਆਂ, ਇਹਨਾਂ ਬਾਰੀਆਂ ਕਰਕੇ ਹੀ ਜਿਹੜਾ ਇਹਨੂੰ ਹਵਾ ਮਹਿਲ ਕਿਹਾ ਜਾਂਦਾ ਵਾ। ਵਾਸਤੇ ਆਉਂਦੇ ਆ ਤੇ ਚੌਂਕ।
ਮੈਂ ਵੇਖ ਦਿੰਨੀ 20 ਰੁਪਏ ਤੇ ਮੇਰੇ ਕੋਲ ਹੈਗੇ ਆ।
ਇੱਥੇ ਟਿਕਟ ਜਿਹੜੀ ਚੈੱਕ ਕਰਵਾ ਕੇ ਲੰਘਣਾ ਪੈਂਦਾ। ਪਹਾੜੀ ਇਲਾਕੇ ਤੇ ਆ। ਸਰਗਨ ਨੂੰ ਕੀ ਮੋਰ ਬਣਾਇਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅਸੀਂ ਹੁਣ ਪਹਿਲਾਂ ਕਰਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ, ਉਸ ਤੋਂ ਬਾਅਦ ਅਸੀਂ ਜਿਹੜਾ ਜਾਵਾਂਗੇ ਹਵਾ ਮਹਿਲ ਵਾਲੇ ਪਾਸੇ, ਤੁਹਾਨੂੰ ਲੈ ਕੇ ਚੱਲਦੇ ਤੇ ਨਾਲੇ ਆਪਾਂ ਦਿਖਾਉਣੇ ਆ ਸ਼ਹਿਰ ਦੇ ਨਜ਼ਾਰੇ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਿੰਘ ਸਭਾ ਹੀਦਾ ਕੀ ਮੋਰੀ। ਤੇ ਸੁਬਾਹ ਦੇ ਵੱਜ ਗਏ ਆ 10 ਤੇ ਆਹ ਮਾਹੌਲ ਸ਼ੌਲ ਜਿਹੜਾ ਬਣਿਆ ਵਾ ਸ਼ਹਿਰ ਦੇ ਵਿੱਚ। ਹਜੇ ਫਿਲਹਾਲ ਇੰਨੀ ਗਰਮੀ ਹੈ ਨਹੀਂਗੀ। ਇਹ ਤੋਂ ਹਵਾ ਮਹਿਲ ਹੈਗਾ 1 ਕਿਲੋਮੀਟਰ ਤੇ ਨਾਲ ਇਹ ਜਵਾਕ ਜੱਲੇ ਕਰਕੇ ਤੇ ਆਪਾਂ ਹੁਣ ਆਟੋ ਤੇ ਜਾਵਾਂਗੇ ਇੱਥੋਂ। ਕਲਕੱਤੇ ਵਾਂਗੂ ਅਸੀਂ ਕਰਾ ਲਿਆ ਆਟੋ। ਅਸੀਂ ਕਲਕੱਤੇ ਵੀ ਆਟੋ ਤੇ ਹੀ ਸਵਾਰੀ ਕਰਦੇ ਰਹੇ ਆ। ਟੋਟੋ, ਇਹਨੂੰ ਕਲਕੱਤੇ ਟੋਟੋ ਬੋਲਦੇ ਆ। ਤੇ Pink city ਤਾਂ ਕਹਿੰਦੇ ਆ ਕਿਉਂਕਿ ਆ ਕਲਰ ਕੀਤਾ ਹੋਇਆ ਸਾਰੀਆਂ ਬਿਲਡਿੰਗਾਂ ਨੂੰ, ਜਿੱਧਰਲੇ ਪਾਸੇ ਵੀ ਦੇਖੋਗੇ ਪਿੰਕ ਰੰਗ ਤੁਹਾਨੂੰ ਦਿਸੂਗਾ। ਹਾਂ, ਤੇ ਪੁਰਾਣੀਆਂ ਇਮਾਰਤਾਂ ਦੇਖੋ ਉਵੇਂ ਹੀ ਖੜੀਆਂ ਜੈਪੁਰ ਦੇ ਸ਼ਹਿਰ ਦੇ ਵਿੱਚ। ਰਾਮਗੰਜ ਜਿਹੜਾ ਇਹ ਚੌਂਕ ਆ ਤੇ ਇੱਥੋਂ 1 ਕਿਲੋਮੀਟਰ ਤਕਰੀਬਨ ਜਿਹੜਾ ਹੈਗਾ ਹਵਾ ਮਹਿਲ ਆ। ਇਹ ਵੀ ਹਵਾ ਮਹਿਲ ਵਾਂਗੂ ਜਿਹੜੀ ਬਿਲਡਿੰਗ ਬਣੀ ਹੋਈ ਆ, ਨਿੱਕੀਆਂ ਨਿੱਕੀਆਂ ਮੋਰੀਆਂ ਹੀ ਇਹਦੇ ਵਿੱਚ ਵੀ ਰੱਖੀਆਂ ਹੋਈਆਂ ਤੇ ਪਰ ਹਵਾ ਮਹਿਲ ਹੈਗਾ ਦੂਜੇ ਪਾਸੇ, ਉਧਰਲੇ ਪਾਸੇ ਆ, ਉਹ ਸਾਹਮਣੇ।
ਹੋ ਰਿਹਾ ਵਾ ਮੈਂ ਉਹ ਹੈਗਾ ਬੰਦੇ ਇੱਕ
ਹਾਂ, ਤੇ ਬਿਲਡਿੰਗ ਵੈਸੇ ਹਵਾ ਮਹਿਲ ਵਾਂਗੂ ਹੀ ਲੱਗਦੀ ਆ। ਇਹ ਜਿਹੜਾ ਚੌਂਕ ਹੈਗਾ ਬੜੀ ਚੌਪੜ ਚੌਂਕ ਆ, ਇਹਦੇ ਬਿਲਕੁਲ ਜਿਹੜਾ ਨਾਲ ਹੈਗਾ ਇਹ ਹਵਾ ਮਹਿਲ। ਤੇ ਲੋਕ ਜਿਹੜੇ ਦੂਰ ਦਰਾਂਡੇ ਤੋਂ ਇੱਥੇ ਆਉਂਦੇ ਆ ਹਵਾ ਮਹਿਲ ਦੇਖਣ। ਤੇ ਕਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ ਇੱਥੇ?
ਉਹ ਰਾਮਲੀਲਾ, ਰਾਸਲੀਲਾ।
ਰਾਮਲੀਲਾ। ਜੈਪੁਰ ਦੀਆਂ ਸੜਕਾਂ ਹੀ ਧੱਕੇ ਨਾਲ ਪਾਰ ਕਰਨੀ ਪੈਂਦੀ ਆ। ਇੱਥੇ ਦਾ ਟ੍ਰੈਫਿਕ ਇੰਨਾ ਕੁ ਤੁਰਿਆ ਆਉਂਦਾ ਕਿ ਬਈ ਲੰਘਣ ਨਹੀਂ ਦਿੰਦੇ ਲੋਕ।
ਨਹੀਂ ਲੱਗਦੀ ਆ ਨਾ ਉਹ।
ਹਵਾ ਮਹਿਲ ਤਾਂ ਹੈਗਾ ਇੱਧਰ ਤੇ ਐਂਟਰੀ ਗੇਟ ਜਿਹੜਾ ਹਵਾ ਮਹਿਲ ਦਾ ਜਾਣ ਦਾ ਰਸਤਾ ਇੱਧਰਲੇ ਪਾਸੇ ਦੀ ਆ।
ਵੇ ਟੂ ਹਵਾ ਮਹਿਲ ਤੇ ਅੰਦਰ ਜਾਣ ਦਾ ਰਾਹ ਹੈਗਾ ਇਹ। ਆਜੋ ਆਜੋ, ਤੁਹਾਡੇ ਨਾਲ ਆਪਾਂ ਕਰਦੇ ਰਾਬਤਾ ਸਾਂਝੀ ਵੀ ਕਿੰਨੀ ਕੱਟਦੇ ਆ ਟਿਕਟ। ਆ ਉਹਨਾਂ ਦਾ ਘੱਗਰੇ ਆਹ ਜੇ ਪਵਾ ਕੇ ਨਾ ਰਾਜਸਥਾਨੀ ਕੱਪੜੇ ਫੋਟੋਆਂ ਵੀ ਕਰਾਉਂਦੇ ਨੇ ਇੱਥੇ। ਉਹ ਵੀ ਫੋਟੋਆਂ ਕਰਦੇ ਇੱਥੇ।
ਕਰਵਾਵਾਂਗੇ। ਕਿੱਥੇ ਕਰਾਉਂਦੇ ਆ?
ਕਿੰਨੇ ਪੈਸੇ ਲੈਂਦੇ ਆ ਇਸਕੇ ਫੋਟੋ ਕਰਾਣੇ ਕੇ ਐਸਾ?
150 ਸਰ।
150 ਰੁਪਿਆ ਲੈਂਦੇ ਆ।
खिंचाना 100 रुपये कर दूंगा, देख लो।
ਕਮ ਨਹੀਂ ਹੋਗਾ?
अभी बना के जाओगे, घूम के आओगे, जब तक फोटो बना के दे दूंगा।
100 ਕਰ ਦਾਂਗੇ। ਸਰਗੁਣ ਆਇਆ ਏ, ਸਰਗੁਣ ਦੀ ਕਰਵਾਉਣੇ ਆ ਫੋਟੋ ਅਸੀਂ। ਪਹਿਨਾ ਦੋ ਯਾਰ। ਆ ਸਰਗੁਣ,
ਥੋੜੇ ਮਾੜੀ ਜਾਣਾ ਬਹਿ ਜਾ ਜਾਣਾ ਤਾਂ ਨਹੀਂ।
ਆ ਸਰਗੁਣ ਨੂੰ ਰਾਜਸਥਾਨੀ ਜਿਹੜਾ ਪਹਿਰਾਵਾ ਪਾਉਂਦੇ ਆ।
ਹਜੇ ਪੂਰੀ ਬਣ ਜਾਣ ਦੇ ਪੂਰੀ ਤਾਂ ਪਾਈ ਜਾਂਦੇ ਆ।
ਨਹੀਂ ਨਹੀਂ, ਦੱਸੀ ਜਾਣਾ ਵੀ ਆ ਕੀ ਪਲਾਤੀ ਆ, ਤੇਲ ਵਾਲੀ ਕੀ ਪਲਾਤੀ
ਹੁਣ ਲਾ ਤਾਂ ਬੋਰ ਲਾ।
ਬੋਰਲਾ ਇਹ।
ਬੋਰ ਲੈ ਯਾਰ।
ਲੈ ਬਈ ਆ ਲਾ ਤਾਂ ਬੋਰਲਾ।
ਝਾਂਜਰ ਦੇ ਉੱਤੋਂ ਦੀ ਸਰਗੁਣ ਤੇ ਪਛਾਣ ਨਹੀਂ ਆਉਣੀ, ਇਹ ਤਾਂ ਲੱਗਦਾ ਅੱਜ ਹੀ ਵਿਆਹੁਣੀ ਪਊ।
ਬਾਈ ਸ਼ੁਭ ਕਿਆ ਕਰੇਗੀ ਅਬ? ਸ਼ੁਭ ਦੇਖ ਲਾ, ਤੈਨੂੰ ਵਿਖਾਉਣ ਵਾਸਤੇ ਵੀਡੀਓ ਪਾਈ।
ਹਾਂ, ਚੁੱਪ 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 ਐ ਕਰੂਗਾ ਮਨ ਸ਼ੁਭ।
ਸ਼ੁਭ ਕਿਆ ਹੋਗਾ ਤੁਹਾਰਾ ਬਕਾਲੀਆ। ਇੱਧਰ ਸਰਗਨ ਨੂੰ ਕੀ ਮੋਰ ਬਣਾਇਆ, ਸਰਗਨ ਦਾ ਮੋਰ ਬਣਾ। ਘੁੰਡ ਚੱਕ ਸਰਗੁਣ ਓਏ। ਪਵਾ ਕੇ ਕੱਪੜੇ ਮੁੰਡੇ ਦੇ ਤੇ ਬਣਾਤਾ ਸੀ ਕਿ ਜੋਗਨ। ਇੱਥੇ ਡਰੈਸਾਂ ਪਾ ਕੇ ਰਾਜਸਥਾਨੀ ਤੇ ਲੋਕ ਜਿਹੜੇ ਫੋਟੋਆਂ ਕਰਵਾਉਂਦੇ ਆ। ਸਾਹਮਣੇ ਹੈਗਾ ਟਿਕਟ ਘਰ ਤੇ ਇੱਥੋਂ ਕਿੰਨੀ ਟਿਕਟ ਆਪਾਂ ਤੁਹਾਨੂੰ ਦੱਸਦੇ ਆ। ਜਿਹੜਾ ਭਾਰਤੀ ਟਿਕਟ ਆ ਉਹ ਤਾਂ 52 ਰੁਪਏ, ਭਾਰਤੀ ਵਿਦਿਆਰਥੀ 22 ਰੁਪਏ, ਭਾਰਤੀ ਬੱਚੇ 22 ਰੁਪਏ ਤੇ ਵਿਦੇਸ਼ੀ ਟਿਕਟ 202 ਰੁਪਏ, ਵਿਦੇਸ਼ੀ ਵਿਦਿਆਰਥੀ ਟਿਕਟ 102 ਰੁਪਏ ਆ। 160 ਰੁਪਏ ਲੱਗੇ ਤਿੰਨ ਜਾਣਿਆਂ ਦੇ, ਕਿਉਂਕਿ ਬੱਚੇ ਦੀ ਟਿਕਟ 4 ਸਾਲਾਂ ਦੀ ਜਿਹੜੀ ਲੱਗਦੀ ਨਹੀਂ। ਤੇ ਇੱਥੋਂ ਹੈਗੀ ਜਿਹੜੀ ਹਵਾ ਮਹਿਲ ਦੀ ਐਂਟਰੀ, ਇੱਥੋਂ ਜਾਣਾ ਪੈਣਾ ਪੌੜੀਆਂ ਚੜ੍ਹ ਕੇ। ਇੱਥੇ ਟਿਕਟ ਜਿਹੜੀ ਚੈੱਕ ਕਰਵਾ ਕੇ ਲੰਘਣਾ ਪੈਂਦਾ ਇਹਦੇ ਵਿੱਚ ਦੀ। ਤੂੰ ਇੱਧਰ ਲੰਘ ਜੀ। ਲਓ ਜੀ, ਦੋ ਥਾਈਂ ਜਿਹੜੀ ਸਕੈਨ ਹੁੰਦੀ ਆ ਟਿਕਟ, ਪਹਿਲਾਂ ਦੇਖਦੇ ਆ।
यहाँ वीर जी गाय लेना है, गाय लीजिए आप लोग, गाय मेल के लिए।
ਤੇ ਇੱਥੋਂ ਆਪਾਂ ਵੈਸੇ ਤੁਹਾਨੂੰ ਮੰਨ ਲਾ ਤੁਸੀਂ ਗਾਰਡ ਲੈਣਾ ਤੇ ਤੁਹਾਨੂੰ ਗਾਰਡ ਵੀ ਮਿਲ ਜੂਗਾ, ਜੇ ਮੰਨ ਲਾ ਸਮਝਾ ਦੂਗਾ ਕੀ ਆ ਪੰਜ ਮੰਜ਼ਲਾ ਜਿਹੜਾ ਇਹ ਹੈਗਾ ਵਾ ਮਹਿਲ ਆ। ਤੁਹਾਨੂੰ ਇੱਥੇ ਰਾਜਸਥਾਨੀ ਜਿਹੜਾ ਮਿਊਜ਼ਿਕ ਵਜਾਉਂਦੇ ਜਿਹੜੇ ਉਹ ਮਿਲ ਜਾਣਗੇ।
ਹਵਾ ਮਹਿਲ ਦੇ ਵਿੱਚ ਜਿਹੜੀ ਤੁਹਾਨੂੰ ਕਠਪੁਤਲੀ ਦਾ ਖੇਡ ਵੀ ਤੁਹਾਨੂੰ ਦਿਖਾਇਆ ਜਾਂਦਾ 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ ਕਠਪੁਤਲੀ ਦਾ ਜਿਹੜਾ ਤੁਹਾਨੂੰ ਮੰਨ ਲਾ ਖੇਡ ਵੀ ਵਿਖਾਈ ਜਾਂਦੀ ਆ। ਹਾਂ, ਤੇ ਇਧਰਲੇ ਪਾਸੇ ਦੀ ਜਿਹੜਾ ਆਪਾਂ ਹੁਣ ਹਵਾ ਮਹਿਲ ਨੂੰ ਚੱਲਦੇ ਆ। ਆ ਜਿਹੜੀਆਂ ਇਹਦੀਆਂ ਨਿੱਕੀਆਂ ਨਿੱਕੀਆਂ ਬਾਰੀਆਂ, ਇਹਨਾਂ ਵਿੱਚ ਦੀ ਜਿਹੜੀ ਇਹ ਹਵਾ ਆਉਂਦੀ ਹੁੰਦੀ ਸੀ, ਫਿਲਹਾਲ ਜਿਹੜੀ ਲੱਗੀ ਹੋਈ ਆ, ਇੱਕ ਦੋ ਖੋਲੀਆਂ ਤੁਹਾਨੂੰ ਦਿਖਾਉਣੇ ਆ। ਆ ਇਹਦਾ ਮਾਹੌਲ ਛੋਲ ਇੱਥੋਂ ਆ ਨਿੱਕੀਆਂ ਨਿੱਕੀਆਂ ਬਾਰੀਆਂ ਵਿੱਚ ਦੀ ਜਿਹੜੀ ਹਵਾ ਆਉਂਦੀ ਸੀਗੀ। ਇਹ ਜਿਹੜਾ ਮਹਿਲ ਆ ਮਹਾਰਾਜਾ ਪ੍ਰਤਾਪ ਸਿੰਘ ਨੇ 1799 ਈਸਵੀ ਦੇ ਵਿੱਚ ਜਿਹੜਾ ਇਹ ਬਣਾਇਆ ਸੀਗਾ। ਜਿਹੜੀ ਇਹ ਇਮਾਰਤ ਆ, ਇਹ ਜਿਵੇਂ ਸ਼੍ਰੀ ਕ੍ਰਿਸ਼ਨ ਦਾ ਮੁਕਟ ਹੁੰਦਾ ਸੀਗਾ, ਜਿਹੜਾ ਉਹਦਾ ਤਾਜ ਹੁੰਦਾ ਸੀਗਾ ਸਿਰ ਤੇ ਰੱਖਿਆ, ਉਹਦੇ ਸ਼ੇਪ ਦੀ ਜਿਹੜੀ ਇਹ ਇਮਾਰਤ ਬਣਾਈ ਗਈ ਆ। ਤੇ ਇਹ 87 ਫੁੱਟ ਜਿਹੜਾ ਉੱਚਾ ਮਹਿਲ ਆ। ਆ ਇੱਥੇ ਵੇਖ ਲਓ ਮਿਊਜ਼ਿਕ ਜਿਹੜਾ ਰਾਜਸਥਾਨੀ ਮਿਊਜ਼ਿਕ ਵੱਜੀ ਜਾਂਦਾ ਵਾ। ਤੇ ਇਹਦੇ ਵਿੱਚ 365 ਜਿਹੜੀਆਂ ਖਿੜਕੀਆਂ, ਸਾਰੇ ਮਹਿਲ ਦੇ ਵਿੱਚ 365 ਖਿੜਕੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਐਵੇਂ ਦੀਆਂ ਜਿਹੜੀਆਂ ਖਿੜਕੀਆਂ ਬਣੀਆਂ ਹੋਈਆਂ, ਇਹ 365 ਖਿੜਕੀਆਂ। ਪੰਜ ਮੰਜ਼ਲਾ ਇਹ ਜਿਹੜਾ ਇਮਾਰਤ ਇਹ ਬਣੀ ਹੋਈ ਆ। ਵਿੱਚੋਂ ਵਿੱਚ ਜਿਹੜੇ ਇਹਦੇ ਰਸਤੇ ਵੀ ਬਣੇ ਹੋਏ ਆ। ਤੇ ਆ ਨਿੱਕੀਆਂ ਨਿੱਕੀਆਂ ਜਿਵੇਂ ਇਹ ਆ ਘੋਰਨੇ ਜਿਹੇ ਬਣਾਏ ਹੋਏ, ਜਿਵੇਂ ਕਿਤੇ ਜੇਲਾਂ ਹੁੰਦੀਆਂ ਨਿੱਕੀਆਂ ਨਿੱਕੀਆਂ। ਕਈ ਇਮਾਰਤਾਂ ਦੇ ਜਿਹੜੇ ਰਾਹ ਬੰਦ ਕੀਤੇ ਹੋਏ ਆ। ਤੇ ਸਿਟੀ ਪੈਲਸ ਨੂੰ ਜਿਹੜਾ ਜਾਣ ਵਾਲਾ ਰਾਹ ਵੀ ਇੱਥੋਂ ਕਿਸੇ ਟਾਈਮ ਖੁੱਲ੍ਹਾ ਹੁੰਦਾ ਸੀ। ਤੇ ਜਿਹੜੀਆਂ ਰਾਜੇ ਦੀਆਂ ਮਹਾਰਾਣੀਆਂ ਸੀਗੀਆਂ, ਉਹ ਸਿਟੀ ਪੈਲਸ ਨੂੰ ਇਸੇ ਰਸਤੇ ਵਿੱਚ ਦੀ ਜਿਹੜਾ ਇੱਥੋਂ ਜਿਹੜੀਆਂ ਸਿਟੀ ਪੈਲਸ 'ਚ ਜਾਂਦੀਆਂ ਸੀ, ਪਰ ਹੁਣ ਜਿਹੜਾ ਇਹ ਰਸਤਾ ਬੰਦ ਕੀਤਾ ਗਿਆ ਵਾ। ਤਾਂ ਜਾਣ ਦਾ ਰਸਤਾ ਇੱਕ ਇਹ ਵੀ ਆ, ਲੱਭਣੇ ਪੈਂਦੇ ਆ। ਜਿਹੜੇ ਆਲ ਇੰਡੀਆ 'ਚ ਲੋਕ ਆਉਂਦੇ ਆ, ਸਾਊਥ ਕੇਰਲਾ ਜਿਹੜਾ ਮੰਨ ਲਓ ਤਾਮਿਲਨਾਡੂ ਤੇ ਹੋਰ ਵੀ ਦੂਰ ਦਰਾਂਡੇ ਤੋਂ ਲੋਕ ਜਿਹੜੇ ਇੱਥੇ ਆਉਂਦੇ ਚੱਲ ਫਿਰ ਕੇ। ਇੱਧਰਲੇ ਪਾਸੇ ਆਹ ਦੇਖ ਲਓ, ਆਹ ਨਿੱਕੀਆਂ ਨਿੱਕੀਆਂ ਬਾਰੀਆਂ ਬਣੀਆਂ ਹੋਈਆਂ। ਇਦੋਂ ਵੀ ਉੱਪਰੋਂ ਜੈਪੁਰੋਂ ਦਿਸੂਗਾ। ਤੇ ਪਰ ਉਹ ਜਿਹੜੇ ਕਿਲੇ ਦੇ ਬੰਦੇ ਜਿਹੜੇ ਉਹ ਕਹਿੰਦੇ ਤਾਂ ਵਾਲੇ ਕਿਲੇ ਉਹ ਰਹੇ। ਤੁਹਾਨੂੰ ਆਪਾਂ ਕਿਲੇ ਦਿਖਾ ਕੇ ਲਿਆਵਾਂਗੇ, ਜ਼ੂਮ ਕਰਕੇ ਦਿਖਾਉਣੇ ਆ, ਪਹਾੜੀ ਇਲਾਕੇ ਤੇ ਆ। ਤੇ ਉਹ ਆਪਾਂ ਤੁਹਾਡੇ ਨਾਲ ਬਾਅਦ ਚ ਕਰਾਂਗੇ। ਤੇ ਫਿਲਹਾਲ ਆਪਾਂ ਤੁਹਾਨੂੰ ਕੇਰਾਂ ਦਿਖਾਉਣੇ ਆ ਇੱਥੋਂ ਦਾ ਮਾਹੌਲ।
ਹਾਂ, ਤੇ ਖਿੜਕੀਆਂ ਹੀ ਖਿੜਕੀਆਂ ਬਣੀਆਂ ਹੋਈਆਂ, 365 ਖਿੜਕੀਆਂ ਜਿਹੜੀਆਂ, ਇਹ ਮਾਮੂਲੀ ਗੱਲ ਨਹੀਂ ਗੀ। ਹਜੇ ਹੋਰ ਉੱਚਾ ਆਪਾਂ ਤਾਂ ਚਲੋ, ਤਾਂ ਜਾਣਾ ਤਾਂ ਹੋਰ ਆ ਜਾਓ। ਹਾਂ ਹਾਂ, ਚਲੋ ਚਲੋ।
ਦੋ ਜਾਣੇ ਆ ਕੇ ਤੇ ਕਿਵੇਂ ਲੰਘਾਂਗੇ?
ਸਿਕਿਉਰਿਟੀ ਗਾਰਡ ਤੁਹਾਨੂੰ ਥਾਂ ਥਾਂ ਤੇ ਜਿਹੜੇ ਮਿਲਣਗੇ, ਕਿਉਂਕਿ ਰੋਕਦੇ ਵੀ ਆ।
ਪਿੰਦੇ ਕਿਵੇਂ ਚੜਾਂਗੇ? ਹੈਂ? ਮੈਂ ਤਾਂ ਕਹਿੰਦੀ ਮੈਂ ਇੱਥੇ ਹੀ ਖੜ, ਮੈਂ ਤਾਂ ਆਪ ਖੜ ਜਾਂਦੀ।
ਹਵਾ ਮਹਿਲ ਦੇ ਬਿਲਕੁਲ ਅਸੀਂ ਉੱਤੇ ਆ। ਇੱਥੋਂ ਸਾਰਾ ਕੁਝ ਦਿੰਦਾ, ਸਾਰਾ ਵਿਊ ਦਿੰਦਾ ਜਿਹੜਾ ਵਾ। ਸਰਗੁਣ ਦੀ ਮੰਮੀ ਤੇ ਸਰਗੁਣ ਦੀ ਮਾਸੀ ਉਹ ਤਾਂ ਥੱਲੇ ਖੜ ਗਏ ਆ।
ਇਧਰ ਇਧਰ ਚਲੋ।
ਆ ਦੇਖੋ, ਇੱਥੋਂ ਸਾਰੇ ਜਿਹੜੇ ਜੈਪੁਰ ਦੇ ਨਜ਼ਾਰੇ ਇੱਥੋਂ ਦੀਂਦੇ ਆ। ਸਾਰਾ ਤਕਰੀਬਨ ਜਿਹੜਾ ਸ਼ਹਿਰ ਦੀਂਦਾ ਜੈਪੁਰ ਇੱਥੋਂ। ਆਸੇ ਪਾਸੇ ਜਿਹੜਾ ਹੈਗਾ ਪਹਾੜੀ ਇਲਾਕਾ। ਆ ਨਿੱਕੀਆਂ ਨਿੱਕੀਆਂ ਬਾਰੀਆਂ ਬਣੀਆਂ ਹੋਈਆਂ, ਇਹਨਾਂ ਬਾਰੀਆਂ ਕਰਕੇ ਹੀ ਜਿਹੜਾ ਇਹਨੂੰ ਹਵਾ ਮਹਿਲ ਕਿਹਾ ਜਾਂਦਾ ਵਾ। ਸਾਹਮਣੇ ਸੀ ਐਂਟਰੀ ਗੇਟ, ਇੱਥੋਂ ਫਿਰ ਐਂਟਰੀ ਹੁੰਦੀ ਆ, ਤਾਂ ਹੌਲੀ ਹੌਲੀ ਇੱਥੋਂ ਆ ਕੇ ਤਾਂ ਜਾਂਦੇ ਆ। 12 ਮਹੀਨੇ 30 ਦਿਨ ਇੱਥੇ ਜਿਹੜਾ ਲੋਕਾਂ ਦਾ ਇਕੱਠ ਰਹਿੰਦਾ ਹਰ ਵਕਤ। ਰਾਮਲੀਲਾ ਫਿਲਮ ਦੀ ਸ਼ੂਟਿੰਗ ਜਿਹੜੀ ਇਸੇ ਮਹਿਲ ਦੇ ਵਿੱਚ ਹੋਈ ਸੀ, ਹਵਾ ਮਹਿਲ ਦੇ ਵਿੱਚ। ਜਿਵੇਂ ਆਹ ਰਾਹ ਤੇ ਜੰਗਲਾ ਲਾਇਆ ਹੋਇਆ, ਹੋ ਸਕਦਾ ਬਈ ਸਿਟੀ ਪੈਲਸ ਨੂੰ ਜਿਹੜਾ ਰਾਹ ਜਾਣ ਵਾਲਾ ਰਾਹ ਇਹੀ ਹੋਵੇ, ਕਿਉਂਕਿ ਰਾਜਿਆਂ ਦੀਆਂ ਜਿਹੜੀਆਂ ਰਾਣੀਆਂ ਇਹਨਾਂ ਰਾਹਾਂ ਵਿੱਚ ਦੀ ਹੋ ਕੇ ਜਿਹੜੀਆਂ ਸਿਟੀ ਪੈਲਸ ਦੇ ਵਿੱਚ ਜਾਇਆ ਕਰਦੀਆਂ ਸੀਗੀਆਂ। ਤੇ ਇੱਥੇ ਵੀ ਜਿਹੜੇ ਲੋਕ ਫੋਟੋਆਂ ਖਿਚਾਉਂਦੇ ਆ। ਇਹ ਰਸਤਾ ਹੈਗਾ ਬਾਹਰ ਜਾਣ ਦਾ। ਇਸ ਰਸਤੇ ਵਿੱਚ ਦੀ ਤੁਸੀਂ ਬਾਹਰ ਨਿਕਲ ਸਕਦੇ ਹੋ ਹਵਾ ਮਹਿਲ ਵਿੱਚੋਂ। ਇਹਦੇ ਵਿੱਚ ਮੂਰਤੀਆਂ ਵੀ ਹੈਗੀਆਂ। ਇੱਕ ਪਲਕ ਪਰ ਡੋਲ ਵਾਦਕ, ਡਫਲੀ ਵਾਦਕ, ਬਾਂਸਰੀ ਵਾਦਕ। ਇਹ ਅੱਡ ਅੱਡ ਜਿਹੜੇ ਬਸਰੀਆਂ ਵਾਲੇ ਆ, ਬਾਂਸਰੀ ਆ ਜਿਹੜੀ ਮੰਨ ਲਾ ਉਹਨਾਂ ਦੀ ਇਹ ਲਿਖੀ ਹੋਈ ਆ।
ਦੇ ਦਿਓ ਬਾਹਰ ਜਾਣੇ ਕਾ ਰਸਤਾ, ਇਹ ਤੋਂ ਫੇਰ ਤਾਂ ਚੜਨਾ ਹੈ।
ਪਾਣੀ ਹੈ ਨਾ ਥਾਂ ਲਿਆਓ ਥੋੜਾ।
ਇੱਥੇ ਲੱਗਾ ਹੋਇਆ ਲੱਕੜ ਦਾ ਗੇਟ ਤੇ ਇਹਨੂੰ ਕਰ ਦਿੰਦੇ ਰਾਤ ਨੂੰ ਬੰਦ। ਹੁਣ ਅਸੀਂ ਆ ਗਏ ਹਾਂ ਬਾਹਰ।
ਇਹ ਤਾਂ ਮੈਂ ਤਾਂ ਗਲਾਸ ਲੈ ਕੇ ਜਾਊਂ ਮੁੜੇ।
ਹੁਣ ਅਸੀਂ ਪੀਣ ਲੱਗੇ ਕੁੱਲੜ ਵਾਲੀ ਚਾਹ। ਇਹ ਪਹਿਲਾਂ ਪੀਤੀ ਅਸੀਂ ਪਿਛਲੀ ਵਾਰ ਕਲਕੱਤੇ, ਤੇ ਚਾਹ ਬਹੁਤ ਸਵਾਦ ਹੁੰਦੀ ਆ, ਬਾਕੀ ਟੇਸਟੀ ਵੀ ਲੱਗਦੀ ਆ ਮਿੱਟੀ ਦੇ ਭਾਂਡੇ 'ਚ ਚਾਹ।
ਥੋੜਾ ਗਰਮ ਹੀ ਬਹੁਤ ਹੋ ਗਿਆ ਨਾ।
ਹੁਣ ਆਪਾਂ ਖੜੇ ਆ ਜਿਹੜਾ ਹਵਾ ਮਹਿਲ ਦੇਖਿਆ ਆ, ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਆਪਾਂ ਕੱਲ ਨੂੰ ਮਿਲਾਂਗੇ ਤੁਹਾਡੇ ਨਾਲ ਨਵੇਂ ਵਲੌਗ ਦੇ ਨਾਲ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।